ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ PIND AJNOHA ਜ਼ਿਲ੍ਹਾ HOSHIARPUR ਵਿਖੇ, ਜਿੱਥੇ ਕਿ ਸਰਦਾਰ ਪਿਆਰਾ ਸਿੰਘ ਅਤੇ ਮਨਮੋਹਨ ਸਿੰਘ memorial football tournament sports club AJNOHA ਵੱਲੋਂ 24 ਨਵੰਬਰ ਤੋਂ 1 ਦਸੰਬਰ ਤੱਕ ਕਰਵਾਇਆ ਜਾ ਰਿਹਾ ਹੈ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਸਟਰ ਹਰਭਜਨ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅੱਜ ਇਸ ਟੂਰਨਾਮੈਂਟ ਦਾ ਉਦਘਾਟਨ ਮਾਨਯੋਗ ਸਰਦਾਰ ਰਜਿੰਦਰ ਸਿੰਘ ਪਰਮਾਰ, ਡਾਕਟਰ ਪ੍ਰਵਿੰਦਰ ਸਿੰਘ ਸੇਖੋਂ, PAU Ludhiana ਅਤੇ ਸਮੂਹ ਗ੍ਰਾਮ ਪੰਚਾਇਤ AJNOHA ਅਤੇ ਹੋਰ ਆਏ ਪਤਵੰਤੇ ਸੱਜਣਾ ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਟੂਰਨਾਮੈਂਟ ਦਾ ਸਮਾਪਤੀ ਮੌਕੇ ਮਿਤੀ 1 ਦਸੰਬਰ ਨੂੰ doctor Rajkumar member parliament, Aam Aadmi party Chabbewal HOSHIARPUR ਅਤੇ NRI ਵੀਰਾਂ ਵੱਲੋਂ ਜੇਤੂ ਅਤੇ ਉਪਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਮੌਕੇ ਰਹੱਲੀ ਤੇ ਰਾਮਪੁਰ ਸੁੰਦੜਾ ਵਿਚਕਾਰ ਜੋ ਉਦਘਾਟਨੀ ਮੈਚ ਖੇਡਿਆ ਗਿਆ, ਇਸ ਵਿੱਚ ਰਹੱਲੀ ਦੀ ਟੀਮ ਜੇਤੂ ਰਹੀ। ਇਸ ਮੌਕੇ ਸਮੂਹ ਕਮੇਟੀ ਵੱਲੋਂ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ Rajinder Singh Parmar, retired ASP jail, Baljinder Singh Brar, retired joint director agriculture, doctor Parvinder Singh Sekhon, head of the department agriculture PAU Ludhiana, doctor Harbans Singh Bariana, retired professor university of Sydney Australia ਤੇ ਸਮੂਹ ਪੰਚਾਇਤ ਰਜਵਿੰਦਰ ਕੌਰ ਸਰਪੰਚ, ਬਲਜੀਤ ਕੌਰ ਪੰਚ, ਕਿਰਨ ਪੰਚ, ਜਸਕਰਨ ਸਿੰਘ ਪੰਚ, ਸਤਨਾਮ ਸਿੰਘ ਪੰਚ, ਗੁਰਮੀਤ ਸਿੰਘ ਬਿਰਦੀ ਪੰਚ, ਸੋਹਣ ਸਿੰਘ ਪੰਚ, ਸੁਖਵਿੰਦਰ ਕੌਰ ਪੰਚ, ਗੁਰਪ੍ਰੀਤ ਸਿੰਘ ਪੰਚ, ਹਰਵਿੰਦਰ ਸਿੰਘ ਖਾਲਸਾ, DSP Satwinder Singh, Surinderpal Singh, Inderjit Singh, Amrit Gurpreet Singh, Harjeet Singh, Manpreet Singh Santa, Harkirat Singh Gorkha, Jagdeep Singh Kohli, Shavinder Singh Jaswal, Jaskaran Singh Panch, Gurshan Singh real, Arshdeep Singh Parmar, Kuldeep Singh Baddan, Harjeet Singh, Jaspreet Singh, Talwinder Singh Tallu, Gurpreet Singh Mana, master Harbhajan Singh, football coach Mohanpal Singh ਤੇ ਇਸ ਤੋਂ ਇਲਾਵਾ ਸਮੂਹ ਨਗਰ ਨਿਵਾਸੀ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, HOSHIARPUR।
42ਵੇਂ ਪਿਆਰਾ ਸਿੰਘ ਮੈਮੋਰੀਅਲ, ਮਨਮੋਹਨ ਸਿੰਘ, ਕਾਕਾ ਮਨਮੋਹਨ ਸਿੰਘ ਮੈਮੋਰੀਅਲ football tunament PIND AJNOHA, district Hoshiarpur ਦੇ ਉਦਘਾਟਨ ਦੇ ਉੱਤੇ ਸਾਰੇ ਇਕੱਠੇ ਹੋਏ ਹਾਂ। ਸਾਡੇ ਵਿੱਚ ਕਿਉਂਕਿ ਪਿਆਰਾ ਸਿੰਘ ਜੀ ਜਿਹੜੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਟੂਡੈਂਟ ਸਨ, ਸਪੋਰਟਸਮੈਨ ਸਨ, ਫੁੱਟਬਾਲਰ ਸਨ, ਹੈਂਡਬਾਲਰ ਸਨ, ਅੱਜ ਉਹਨਾਂ ਦੇ ਸਾਥੀ ਜਿਹੜੇ ਆ ਸਾਡੇ ਵਿੱਚ ਪਹੁੰਚੇ ਆ ਲੁਧਿਆਣੇ ਤੋਂ ਵਿਸ਼ੇਸ਼ ਤੌਰ 'ਤੇ। ਤੇ ਲੁਧਿਆਣੇ ਵਿੱਚ ਜਿਹੜੀ ਸੁਸਾਇਟੀ ਬਣੀ ਹੋਈ ਆ, ਪਿਆਰਾ ਸਿੰਘ ਪਰਮਾਰ ਮੈਮੋਰੀਅਲ ਸੁਸਾਇਟੀ, ਉਹਨਾਂ ਦੇ ਪ੍ਰਧਾਨ ਡਾਕਟਰ ਪਰਮਿੰਦਰ ਸਿੰਘ ਜੀ ਸੇਖੋਂ ਸਾਡੇ ਦਰਮਿਆਨ ਨੇ। ਮੈਂ ਜਿੱਥੇ ਉਹਨਾਂ ਦੀ ਸਾਰੀ ਟੀਮ ਨੂੰ ਜੀ ਆਇਆਂ ਆਖਦਾ, ਉੱਥੇ ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਆਪਣੇ ਵੱਲੋਂ ਬੋਲਣ ਔਰ ਆਪਣੀ ਸੁਸਾਇਟੀ ਦੀਆਂ ਜੋ ਲੁਧਿਆਣੇ ਵਿੱਚ ਐਕਟੀਵਿਟੀਜ਼ ਨੇ, ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣੂ ਕਰਾਉਣ। ਰਵਿੰਦਰ ਸਿੰਘ ਸੇਖੋਂ ਜੀ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਨਗਰ ਨਿਵਾਸੀਆਂ ਦਾ, ਸਰਪੰਚ ਸਾਹਿਬ ਦਾ ਅਤੇ ਟੂਰਨਾਮੈਂਟ ਕਮੇਟੀ ਦਾ, ਜਿਨ੍ਹਾਂ ਨੇ ਸਾਡੇ ਦੋਸਤ ਦੀ ਯਾਦ ਨੂੰ 42 ਸਾਲਾਂ ਤੱਕ ਹਮੇਸ਼ਾ ਆਪਦੇ ਮਨਾਂ 'ਚ ਰੱਖਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਨੂੰ ਅਜੇ ਵੀ ਯਾਦ ਆ ਕਿ ਪਿਆਰਾ ਜਦੋਂ ਖੇਲਦਾ ਸੀ, ਉਹ ਨੈਸ਼ਨਲ ਲੈਵਲ ਦਾ ਪਲੇਅਰ ਸੀ, ਹੈਂਡਬਾਲ ਦਾ ਗੋਲਕੀਪਰ ਸੀ। ਇੰਟਰਨੈਸ਼ਨਲ ਮੈਚ ਵੀ ਉਸਨੇ ਖੇਲੇ ਸੀ। ਖੇਲਾਂ ਦੇ ਨਾਲ ਨਾਲ ਉਹ MSc ਅਗਰੋਨਮੀ ਕਰਦਾ ਸੀਗਾ, ਅਗਰੋਨਮੀ ਦਾ ਵੀ ਸਕਾਲਰ ਸੀ। ਉਸ ਨੂੰ ਗਾਉਣ ਦਾ ਵੀ ਬਹੁਤ ਸ਼ੌਂਕ ਸੀ। ਉਹ ਸਾਡਾ ਬਹੁਤ ਹੀ ਪਿਆਰਾ ਮਿੱਤਰ ਸੀ ਅਤੇ ਬਹੁਤ ਹੀ ਇੱਕ ਹੋਣਹਾਰ ਵਿਦਿਆਰਥੀ ਸੀ, ਜੋ ਸਾਤੋਂ ਬੇਵਕਤ ਵਿਛੜ ਗਿਆ। ਸਾਰੇ ਦੋਸਤ ਉਸ ਨੂੰ ਬਹੁਤ ਯਾਦ ਕਰਦੇ ਸੀ, ਪਰ ਕਿਉਂਕਿ ਕੋਈ ਵਸੀਲਾ ਨਹੀਂ ਸੀ ਚੱਲ ਰਿਹਾ ਵੀ ਕਿਸ ਤਰ੍ਹਾਂ ਅਸੀਂ ਇਕੱਠੇ ਹੋਈਏ। ਜਦੋਂ ਤੋਂ WhatsApp ਆਇਆ, 2015 ਤੋਂ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਪਿਆਰਾ ਸਿੰਘ ਪਰਮਾਰ ਮੈਮੋਰੀਅਲ ਸੁਸਾਇਟੀ ਬਣਾਈ। ਸਾਨੂੰ ਇਹ ਸੀਗਾ ਵੀ ਅਸੀਂ PAU ਦੇ ਵਿੱਚ ਉਸ ਦੀ ਯਾਦ ਦੇ ਵਿੱਚ ਸਪੋਰਟਸ ਜਿਹੜੇ ਐਕਸਲੈਂਸ ਅਵਾਰਡ ਸ਼ੁਰੂ ਕਰਾਂਗੇ। ਜਦੋਂ ਅਸੀਂ ਸੁਸਾਇਟੀ ਬਣਾ ਕੇ ਪਹਿਲੇ ਦਿਨ ਹੀ ਪਾਈ ਤਾਂ ਸਾਡੇ ਕੋਲੇ 10 ਲੱਖ ਰੁਪਇਆ ਪਹਿਲੇ ਦਿਨ ਹੀ ਆ ਗਿਆ। ਇਹ ਐਲਾਨ ਸਾਡੇ ਦੋਸਤ ਹਰਵੰਸ ਸਿੰਘ ਬਰਿਆਣਾ ਇੱਥੇ ਕਰਕੇ ਵੀ ਗਏ ਸੀ। ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਵੀ ਗੱਲ ਚੱਲਦੀ ਸੀ, ਸੁਰਿੰਦਰ ਸ਼ਰਮਾ ਹੀ ਆ, ਉਹਨਾਂ ਵੱਲੋਂ ਬਹੁਤ ਗੱਲ ਚਲਾਈ ਜਾ ਰਹੀ ਸੀ ਉੱਥੇ ਵੀ। ਜਦੋਂ ਸ਼ੁਰੂ ਹੋਇਆ ਤਾਂ ਇੱਕਦਮ ਹੀ ਸਾਨੂੰ ਇੰਨਾ ਹੁੰਗਾਰਾ ਮਿਲਿਆ, ਸਾਨੂੰ ਇਹ ਲੱਗਿਆ ਵੀ ਅਜੇ ਪਿਆਰਾ ਸਾਰਿਆਂ ਦੇ ਦਿਲਾਂ 'ਚ ਉਸੇ ਤਰ੍ਹਾਂ ਹੀ ਜਿੰਦਾ ਬੈਠਾ ਹੈ। ਉਸ ਤੋਂ ਬਾਅਦ ਅਸੀਂ ਉਸ 8 ਲੱਖ ਰੁਪਏ ਨਾਲ ਦੋ ਸਪੋਰਟਸ ਐਕਸਲੈਂਸ ਅਵਾਰਡ PAU ਦੇ ਵਿੱਚ ਸਥਾਪਿਤ ਕਰਤੇ। ਉਹ 8 ਲੱਖ ਰੁਪਇਆ ਕੰਪਟਰੋਲਰ PAU ਨੂੰ ਦੇਤਾ। ਉਹ 25-25 ਹਜ਼ਾਰ ਰੁਪਏ ਦੇ ਅਵਾਰਡ ਨੇ ਜਿਹੜੇ ਹਰ ਸਾਲ ਐਥਲੈਟਿਕ ਮੀਟ ਦੇ ਵਿੱਚ ਉੱਤੇ ਦਿੱਤੇ ਜਾਂਦੇ ਆ। PAU ਦੀ ਜਦੋਂ ਐਥਲੈਟਿਕ ਮੀਟ ਹੁੰਦੀ ਆ, ਖਾਸ ਤੌਰ ਤੇ ਉਹ ਵਿਦਿਆਰਥੀ ਸਿਲੈਕਟ ਕੀਤੇ ਜਾਂਦੇ ਆ ਜਿਹੜੇ ਸਟੇਟ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਖੇਡਦੇ ਨੇ।
ਉਸ ਤੋਂ ਬਾਅਦ ਜਦੋਂ ਸਾਨੂੰ ਹੋਰ ਹੰਗਾਰਾ ਮਿਲਿਆ ਤਾਂ ਅਸੀਂ ਇਹ ਸੋਚਿਆ ਵੀ ਕੀ ਕੀਤਾ ਜਾਵੇ। ਫਿਰ ਇਹ ਦੁਬਾਰਾ ਹੋਇਆ ਕਿ ਜਿਹੜੇ ਕਮਜ਼ੋਰ ਵਿਦਿਆਰਥੀ ਪੜ੍ਹਨ ਆਉਂਦੇ ਨੇ, ਕਿਉਂਕਿ ਹੁਣ PAU ਦੇ ਵਿੱਚ ਵੀ ਫੀਸਾਂ ਵੱਧ ਚੁੱਕੀਆਂ, ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ। ਫਿਰ ਅਸੀਂ ਇੱਕ ਉੱਥੇ ਕਾਰਪਸ ਫੰਡ PAU ਦੇ ਵਿੱਚ ਸਥਾਪਿਤ ਕੀਤਾ, ਜਿਹਦੇ ਵਿੱਚ ਅਸੀਂ ਹੁਣ ਤੱਕ 55 ਲੱਖ ਰੁਪਏ ਪਾ ਚੁੱਕੇ ਹਾਂ ਤੇ ਸੁਸਾਇਟੀ ਕੋਲੇ 45 ਲੱਖ ਰੁਪਏ ਹੋਰ ਆ ਨੇ। 1 ਕਰੋੜ ਤੋਂ ਵੱਧ ਸਾਡੇ ਕੋਲ ਪੈਸੇ ਆ ਚੁੱਕੇ ਨੇ। ਉਸ ਦੇ ਵਿਆਜ ਨਾਲ ਅਸੀਂ ਹਰ ਸਾਲ 25 ਵਿਦਿਆਰਥੀਆਂ ਨੂੰ 20-20 ਹਜ਼ਾਰ ਰੁਪਏ ਸਟੂਡੈਂਟ ਏਡ ਦਿੰਦੇ ਹਾਂ। ਇਹ ਮੇਨ ਜਿਹੜੀ ਸਾਡੀ ਗਤੀਵਿਧੀ ਆ, ਹਰ ਸਾਲ ਅਸੀਂ ਕਰਦੇ ਹਾਂ। ਬਾਕੀ ਹਰ ਸਾਲ ਅਸੀਂ ਜਿਸ ਤਰ੍ਹਾਂ ਇਸ ਸਾਲ ਸਪੋਰਟਸ ਇੱਥੇ ਟੂਰਨਾਮੈਂਟ ਨੂੰ ਹੈਲਪ ਕੀਤੀ ਆ, ਹਰ ਸਾਲ ਕਰਦੇ ਰਹਾਂਗੇ ਜਿੰਨਾ ਸਾਤੋਂ ਹੋਇਆ। ਹਮੇਸ਼ਾ ਜਿਹੜਾ 40,000 ਰੁਪਈਆ ਪੱਕਾ ਹੀ ਸੁਸਾਇਟੀ ਵੱਲੋਂ ਮਾਰਕ ਕੀਤਾ ਗਿਆ ਇਸ ਟੂਰਨਾਮੈਂਟ ਲਈ। ਤੇ ਮੈਂ ਇੱਕ ਵਾਰ ਫੇਰ ਸਾਰਿਆਂ ਖਿਡਾਰੀਆਂ ਦਾ, ਸਾਰੇ ਸਾਡੇ ਦੋਸਤਾਂ ਦਾ, ਜਿਨ੍ਹਾਂ ਨੇ ਇਹਦੇ ਲਈ ਤਨ ਮਨ ਧਨ ਨਾਲ ਆਪਣਾ ਯੋਗਦਾਨ ਪਾਇਆ, ਨਗਰ ਪੰਚਾਇਤ AJNOHA ਦਾ, ਸਪੋਰਟਸ ਕਮੇਟੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੋ ਇਹ ਸ਼ੁਭ ਕੰਮ ਕਰ ਰਹੇ ਨੇ, ਸਰਦਾਰ ਪਿਆਰਾ ਸਿੰਘ ਅਤੇ ਮਨਮੋਹਨ ਸਿੰਘ ਯਾਦਗਾਰੀ ਟੂਰਨਾਮੈਂਟ ਜੋ ਹਰ ਸਾਲ ਕਰਵਾਉਂਦੇ ਨੇ। ਧੰਨਵਾਦ।
ਮੈਂ ਸਾਰੀ ਟੀਮ ਦਾ, ਡਾਕਟਰ ਪਰਮਿੰਦਰ ਸਿੰਘ ਜੀ ਸੇਖੋਂ, ਹਰਬੰਸ ਸਿੰਘ ਜੀ ਬਰਿਆਣਾ, ਬਰਾੜ ਸਾਹਿਬ ਜੀ, ਹਰਬੰਸ ਸਿੰਘ ਜੀ ਬਰਾਣਾ ਤੇ ਬਰਾੜ ਸਾਹਿਬ ਦੋਵੇਂ ਪਿਆਰਾ ਸਿੰਘ ਦੇ ਕਲਾਸਮੇਟ ਆ। ਬਰਾੜ ਸਾਹਿਬ ਉਹਨਾਂ ਦੇ ਰੂਮਮੇਟ ਵੀ ਆ। ਤੇ ਮੈਂ ਜਿੱਥੇ ਇਹਨਾਂ ਦੇ ਮਨਾਂ ਵਿੱਚ ਉਹ ਸਾਰਾ ਟਾਈਮ ਯਾਦ ਆ, ਮੇਰੇ ਮਨ ਵਿੱਚ ਪਿਆਰਾ ਸਿੰਘ ਦਾ ਬਚਪਨ ਵੀ ਯਾਦ ਆ, ਸਕੂਲਿੰਗ ਵੀ ਯਾਦ ਆ। ਸਾਹਮਣੇ ਸਕੂਲ ਹੈ ਉਹਨਾਂ ਦਾ, ਮਿਡਲ ਸਕੂਲ ਨਾਲ ਹੀ ਇੱਧਰ ਸੀ ਉਸ ਵੇਲੇ ਜਿੱਥੇ ਮੈਂ ਪੜ੍ਹਾਉਣਾ ਸ਼ੁਰੂ ਕੀਤਾ, ਉਹ ਵੀ ਯਾਦ ਹੈ। ਫਿਰ ਹਾਈ ਸਕੂਲ ਪਾਂਸਟਾ ਵੀ ਯਾਦ ਹੈ, ਜਿੱਥੇ ਉਹਨਾਂ ਨੇ ਕਪੂਰਥਲੇ ਜ਼ਿਲ੍ਹੇ ਵਿੱਚੋਂ ਮੈਟ੍ਰਿਕ ਵਿੱਚੋਂ ਟੌਪ ਕੀਤਾ ਸੀ। ਤੇ ਯੂਨੀਵਰਸਿਟੀ ਵਿੱਚ ਵੀ ਉਹ ਸਟੇਜਾਂ 'ਤੇ ਗਾਉਂਦਾ, ਸਟੇਜਾਂ 'ਤੇ ਐਕਟਿੰਗ ਕਰਦਾ, ਪੜ੍ਹਦਾ, ਗਰਾਊਂਡਾਂ ਵਿੱਚ ਖੇਡਦਾ। ਮੈਨੂੰ ਸਾਰੀਆਂ ਮੂਮੈਂਟਸ ਯਾਦ ਆ, ਕਿਉਂਕਿ ਉਹ ਮੇਰੇ ਚਾਚੇ ਦਾ ਲੜਕਾ ਸੀ, ਮੇਰਾ ਛੋਟਾ ਭਰਾ ਸੀ। ਸੋ ਮੈਂ ਸਾਰੇ ਆਏ ਹੋਏ ਵੀਰਾਂ ਦਾ, ਯੂਨੀਵਰਸਿਟੀ ਤੋਂ ਆਏ ਹੋਏ ਵਿਸ਼ੇਸ਼ ਤੌਰ 'ਤੇ ਜਿਹੜੇ ਸਾਡੇ ਨਾਲ ਭਾਈ NRI Bhai Sahib ਸਾਡੇ ਨਾਲ ਆਏ ਨੇ ਔਰ ਜੋ ਉਹਨਾਂ ਨੇ ਡੋਨੇਸ਼ਨ ਸਾਡੇ ਕਲੱਬ ਨੂੰ ਇਸ ਟੂਰਨਾਮੈਂਟ ਲਈ ਦਿੰਦੇ ਨੇ ਹਰ ਸਾਲ, ਅਸੀਂ ਸਦਾ ਉਹਨਾਂ ਦੇ ਨਾਲ ਰਿਣੀ ਰਹਾਂਗੇ। ਤੇ ਸਾਨੂੰ ਵੀ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀਆਂ ਐਕਟੀਵਿਟੀਜ਼ ਉਹ ਯੂਨੀਵਰਸਿਟੀ ਵਿੱਚ ਪਿਆਰਾ ਸਿੰਘ ਦੇ ਨਾਂ 'ਤੇ ਕਰਵਾ ਰਹੇ ਆ, ਸਾਨੂੰ ਵੀ ਜ਼ਰੂਰ ਉਹਨਾਂ ਵਿੱਚ ਸ਼ਾਮਲ ਕਰ ਲਿਆ ਕਰੋ। ਸਾਡੇ ਕੋਲੋਂ ਵੀ ਦਸਵੰਧ ਤਿਲ ਫੁੱਲ ਜੋ ਹੈਗਾ ਅਸੀਂ ਵੀ ਦੇ ਸਕੀਏ। ਧੰਨਵਾਦ ਤੁਹਾਡਾ ਸਾਰਿਆਂ ਦਾ, ਅਗੇਨ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।